ਸਾਰਿਆਂ ਨੂੰ ਇੱਕੇ ਰਸੇ ਨੇ ਲਵੇੜ ਦਿੱਤਾ ਸਾਰਿਆਂ ਨੇ ਏਹਾਂ ਨਹੀਂ ਮਾੜਾ ਕਹਿ ਦਿੰਦਾ ਵੀ ਇਹ ਸਾਰੇ ਮਾੜੇ ਆ ਤੇ ਪਹਿਲਾਂ ਕੋ ਆਪਣੀ ਪੀੜ ਥੱਲੇ ਸੋਟਾ ਮਾਰ ਕੇ ਤੂੰ ਕਿੱਧਰ ਦੀ ਚੰਗੀ ਆ ਤੂੰ ਕਿਹੜੇ ਦੁੱਧ ਦੀ ਤੋਦੀ ਹੋਈ ਆ ਤੂੰ ਕਿਹੜੇ ਸਾਫ਼ ਆ ਬੜੀ ਤਗੜੀ ਵੀ ਬੜੇ ਤੜਾ ਤਰਾ ਭਾਂਡਾ ਸਾਫ਼ ਆ ਵੀ ਬੜਾ ਤੂੰ ਅਗਲੇ ਨੂੰ ਦੋਸ਼ ਮੜ ਦੇਈ ਆ ਤੂੰ ਆਪ ਹੀ ਥੋੜੀ ਬੜੀ ਸ਼ਰਮ ਕਰ ਤੂੰ ਆਖਣ ਦੇਈ ਆ ਵੀ ਮੈਂ ਆਪਣੇ ਪੁੱਤਰ ਦੀ ਦਾਤ ਲੈਣ ਵਾਸਤੇ ਗਈ ਆ ਤੇ ਰਾਤ ਮੈਂ ਉੱਥੇ ਇਹਨਾਂ ਨੇ ਮੈਨੂੰ ਕਿਹਾ ਕਿ ਮੋਟਰ ਤੇ ਚੱਲ ਮੋਟਰ ਤੇ ਚੱਲ ਕੇ ਤਾਂ ਉਸੇ ਰਾਤ ਚ ਬੱਚੇ ਜੀ ਇਸ਼ਨਾਨ ਕਰਾਉਣਾ ਤੇ ਚ ਬੱਚੇ ਜੀ ਇਸ਼ਨਾਨ ਕਰਾ ਕੇ ਉਸੇ ਚੌਂਕੀਆਂ ਭਰਨੀਆਂ ਉਹ ਬੇਬਕੂਫ ਜਨਾਨੀਆਂ ਥੋੜੀ ਬੜੀ ਸ਼ਰਮ ਕਰਦੂ ਸਾਰਿਆਂ ਸਿੰਘਾਂ ਨੂੰ ਮਾੜਾ ਕੰਗਾ ਬੋਲਣ ਲਈਆਂ ਸਾਰਿਆਂ ਨੂੰ ਗਾਤਰੀ ਵਾਲਿਆਂ ਨੂੰ ਤੇ ਜਾਂ ਜਿਹੜੇ ਬੰਦੇ ਚੋਲੇ ਪਾਏ ਉਹਨਾਂ ਨੂੰ ਤੋ ਮਾੜਾ ਬੋਲਣ ਲਈਆਂ ਇਹ ਤੇ ਬੰਦੇ ਹੈ ਹੀ ਪਜਾਮੇ ਕੁਰਤੀਆਂ ਵਾਲੇ ਆ ਜਿਹੜੇ ਪਜਾਮੇ ਕੁਰਤੀਆਂ ਵਾਲੇ ਆ ਉਹ ਗੁਰੂ ਦੇ ਖਾਲਸੇ ਸਿੰਘ ਦੀ ਕੋ ਰੀਸ ਕਰ ਸਕਦੇ ਆ ਜਿਹੜੇ ਬੰਦਿਆਂ ਨੇ ਮਾੜਾ ਚੰਗਾ ਕਿਹਾ ਹੈ ਉਹਨਾਂ ਨੂੰ ਤੂੰ ਖੁਦ ਕਹਿ ਤੀ ਹਾਂ ਆਹ ਬੰਦੇ ਨਾਂ ਲੈ ਕੇ ਗੱਲ ਕਰ ਤੂੰ ਇਹ ਸਾਰਿਆਂ ਨੂੰ ਕਹਿਂ ਡੀ ਜੀ ਵੀ ਸਾਰੇ ਜਿੱਦੇ ਜਿੱਦਾਂ ਦੇ ਹੈਗੇ ਸਾਰੇ ਬੰਦੇ ਮਾੜੇ ਆ ਕਿਹੜੇ ਹਿਸਾਬ ਨਾਲ ਮਾੜੇ ਤੂੰ ਆਪ ਬਹੁਤ ਦੁੱਧੀ ਧੋਤੀ ਹੋਈਆਂ ਤੈਨੂੰ ਆਪ ਨਹੀਂ ਪਤਾ ਕਿ ਤੈਨੂੰ ਕਿਹੜੇ ਕੰਮ ਵਾਸਤੇ ਬੁਲਾਉਣ ਡਏ ਆ ਰਾਤ ਦੇ 12 ਵਜੇ ਤੁਸੀਂ ਆਪ ਵੇਖੋ ਰਾਤ ਦੇ 12 ਵਜੇ ਕੋਈ ਜਨਾਨੀ ਆਪਣੇ ਘਰ ਛੱਡ ਕੇ ਜਾਂਦੀ ਆ ਵੀ ਆਪਣੇ ਘਰ ਛੱਡ ਕੇ ਜਾਂਦੀ ਕਿੱਡੀ ਮਰਜ਼ੀ ਕੋਈ ਮਾੜੀ ਹੋਵੇ ਜਨਾਨੀ ਭਾਵੇਂ ਕੋਈ ਚੰਗੀ ਹੋਵੇ ਇਹ ਨਾ ਸੋਚੋ ਵੀ ਅਸੀਂ ਕਿਸੇ ਚੀਜ਼ ਦਾ ਗੱਲ ਦਾ ਇੱਥੇ ਮਰਬਦ ਕਿਹਨੂੰ ਮਾਰਾ ਕਹਿ ਰਹੇ ਆ ਅਸੀਂ ਸਮਝਾਉਣ ਦੀ ਕੋਸ਼ਿਸ਼ ਕਰਨ ਦੇ ਆ ਕਿ ਪਖੰਡੀਆਂ ਦੰਮੀਆਂ ਦੇ ਕੁਝ ਕੋਲ ਕੁਝ ਨਹੀਂ ਹੁੰਦਾ ਇਹਨਾਂ ਨੇ ਮੀਟ ਖਾਣਾ ਸ਼ਰਾਬ ਪੀਣੀ ਤੇ ਇਹ ਕਈ ਤਰ੍ਹਾਂ ਦੇ ਇਹਨਾਂ ਨਸ਼ੇ ਕਰਨੇ ਆ ਤੇ ਇਹਨਾਂ ਨੂੰ ਚਾਹੀਦੀ ਆ ਇਹੋ ਜੀ ਐਸ ਪ੍ਰੋਸਟੀ ਜਦੋਂ ਤੁਹਾਡੇ ਵਰਗੀਆਂ ਬੇਬੂਫ ਔਰਤਾਂ ਜਿਹੜੀਆਂ ਇਹਨਾਂ ਦੇ ਮਦਰ ਲਾ ਕੇ ਅੱਧੀ ਰਾਤ ਨੂੰ 12 ਇੱਕ ਦੇ ਟਾਈਮ ਦੇ ਨਾਲ ਉੱਥੇ ਜਾ ਨਹੀਂ ਆਉਣ ਮੈਨੂੰ ਤੇ ਆਪ ਤੇਰੀਆਂ ਗੱਲਾਂ ਸੁਣ ਕੇ ਯਾਰ ਹਾਲੀ ਹੋ ਡਈ ਆ ਵੀ ਤੂੰ 12 ਵਜੇ ਉਥੇ ਮੰਬੀਆ ਤੇ ਜਾ ਕੇ ਮੋਟਰਾਂ ਦੇ ਉੱਤੇ ਮੁੰਡੇ ਲੱਭਦੀ ਫਿਰਦੀ ਤੈਨੂੰ ਛੱਡ ਮੈਂ ਨਹੀਂ ਤੈਨੂੰ ਮੁੰਡਾ ਲੱਭਣ ਲੱਗਿਆ ਸੀ ਉਹ ਤੇ ਤੂੰ ਲੈ ਕੇ ਨਹੀਂ ਆਈ ਭੱਜ ਕੇ ਤੂੰ ਉਥੋਂ ਆਈ ਆ ਜਦ ਮੈਂ ਲੈ ਆਉਦੀ ਹਾਦ ਹੋ ਗਈ ਤੇਰੇ ਵਾਲੀ ਤੂੰ ਅਖੰਡਈਆ ਸਾਰੇ ਮਾੜੇ ਸਾਰੇ ਮਾੜੇ ਆ ਤੂੰ ਆਪਣੀ ਪੀੜੀ ਤੇ ਸੋਟਾ ਫੇਰ ਬਦਾਇ ਗੱਲ ਫਾਇਦਾ ਆ ਬਨਵਾ ਜਾ ਉਹਦੇ ਵੀ ਮਨਾ ਕੀ ਕਰਨ ਕਰੇ ਹੁਣ ਹੁਣ ਪਤਾ ਕੀ ਕਰਨ ਲਈ ਆ ਥੋੜਾ ਕਹਿੰਦੀ ਆ ਮੂੰਹ ਬੰਨ ਕੇ ਝੂਠਾ ਰੋਂਦੀ ਆ ਜਿੰਨਾ ਕੋ ਮਨ ਹਾਸਲ ਨਹੀਂ ਹੋਇਆ ਜਦੋਂ ਫੜਦੜ ਹੋਈ ਆ ਹੁਣ ਝੂਠਾ ਰੋਂਦੀ ਆ ਤੇ ਉਤੋਂ ਇਹ ਹਾਈ ਕੋਰਟ ਤੇ ਸੁਪਰੀਮ ਕੋਰਟ ਦੀ ਜੱਜ ਬਣੀ ਆ ਨਾਲੇ ਆਪਣੀ ਕਹਿੰਦੀ ਮੈਂ ਇੱਥੇ ਲਟਾ ਕੇ ਆਈ ਆ ਨਾਲੇ ਆਂਦੀ ਮੈਂ ਜੱਜ ਬਣੀ ਆ ਤੇ ਹੁਣ ਇਹਨਾਂ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ ਹੁਣ ਇਹਨਾਂ ਨੂੰ ਫਾਂਸੀ ਦਿੱਤੀ ਜਾ ਹੀ ਚਾਹੀਦੀ ਆ ਕਿਉਂ ਫਾਂਸੀ ਵੀ ਦਿੱਤੀ ਜਾਣੀ ਚਾਹੀਦੀ ਆ ਉਸਦੇ ਤੇਨੂੰ ਪੁੱਤਰ ਦੇ ਅੱਖੇ ਤੂੰ ਫਾਂਸੀ ਦੇਂਦੀ ਉਹਨਾਂ ਨੂੰ ਸ਼ਰਮ ਕਰ ਥੋੜੀ ਬੜੀ ਤੇ ਜੱਜ ਬਣ ਜਾਂਦੀ ਆ ਇਹੋ ਜਿਹੇ ਮੜਕੇ ਔਰਤਾਂ ਉਹਨਾਂ ਨੂੰ ਕਿਉਂ ਫਾਂਸੀ ਦੇਣੀ ਚਾਹੀਦੀ ਆ ਜੇ ਫਾਂਸੀ ਦੇਣੀ ਚਾਹੀਦੀ ਤਾਂ ਨਾਲ ਤੈਨੂੰ ਵੀ ਨਾਲ ਤੂੰ ਵੀ ਓਨੀ ਦੋਸ਼ੀ ਆ ਜਿੰਨੇ ਉਹ ਜਿੰਨੇ ਉਹ ਦੋਸ਼ੀ ਆ ਓਨੀ ਦੋਜੀ ਤੂੰ ਆ ਹਾਦੋਗੀ ਤੇਰੇ ਵਾਲੀ ਤੂੰ ਤੇ ਕਿਉਂ ਤੱਕੜੀ ਚ ਸਾਰਿਆਂ ਨੂੰ ਤੋਲੀ ਜਾਂ ਨਹੀਂ ਆ ਜਿੰਨੇ ਇਹ ਗਾਦਰਿਆਂ ਵਾਲੇ ਜਿੰਨੇ ਇਹ ਚੋਲੇ ਵਾਲੇ ਆ ਸਾਰੇ ਇਦਾਂ ਦੇ ਹੁੰਦੇ ਆ ਇਦਾਂ ਦੇ ਨਹੀਂ ਹੁੰਦੇ ਮੈਂ ਵੀਡੀਓ ਤਾ ਕਰਕੇ ਪਾਈ ਆ ਕਿਉਂਕਿ ਸਾਨੂੰ ਵੀ ਪਤਾ ਆ ਸਾਨੂੰ ਵੀ ਪਤਾ ਆ ਵੀ ਘਰ ਵਿੱਚ ਬੰਦਾ ਕਿੱਦਾਂ ਦਾ ਕਿੱਦਾਂ ਦਾ ਨਹੀਂ ਹੁੰਦਾ ਜਿਹੜਾ ਬੰਦਾ ਮਾੜਾ ਹੋਵੇ ਨਾ ਉਹਦੇ ਚਰਦਾਰ ਤੋਂ ਪਤਾ ਲੱਗ ਜਾਂਦਾ ਵੀ ਇਹ ਬੰਦੇ ਦਾ ਚਰਦਾਰ ਕਿੱਦਾਂ ਦਾ ਆ ਤੇ ਇਸ ਕਰਕੇ ਪਖੰਡੀਆਂ ਤੇ ਦੰਮੀਆਂ ਦੇ ਕੋਲ ਕੁਛ ਨਹੀਂ ਗਾ ਜੇ ਕਿਸੇ ਦੇ ਕੋਲ ਧੀ ਪੁੱਤਰ ਦੀ ਦਾਤ ਨਹੀਂ ਹੈਗੀ ਤੇ ਆਪਣੇ ਗੁਰੂ ਸਾਹਿਬ ਦੇਤੇ ਯਕੀਨ ਕਰੋ ਵਿਸ਼ਵਾਸ ਕਰੋ ਪਖੰਡੀਆਂ ਦੰਮੀਆਂ ਦੇ ਕੋਲ ਨਾ ਜਾਓ ਉਹਨਾਂ ਨੇ ਫਿਰ ਤੁਹਾਨੂੰ ਦੂਜੇ ਰਸਤੇ ਹੀ ਖੜਨਾ ਆ ਜਿੱਦੜ ਉਹਨਾਂ ਨੇ ਆਪਣੀ ਐਸਪਰੈਸ ਦੀ ਕਰਨੀ ਹੈ ਕਿਉਂਕਿ ਕਾਲਜਗੜਾ ਲੋਕ ਖਾਣਾ ਖਾਂਦੇ ਆ ਮੀਟ ਖਾਣਾ ਵਿਸਕੀ ਦੀ ਵਧੀਆ ਅਗਲੇ ਨੇ ਰਾਮ ਦੀ ਸ਼ਰਾਬ ਦੀ ਬੋਤਲ ਪੀਣੀ ਆ ਤਾਂ ਫਿਰ ਉਹਨਾਂ ਦੇ ਅੰਦਰ ਕਾਮਵਾਸ਼ਨਾ ਤੇ ਆਉਣੀ ਆਉਣੀ ਆ ਹੋਣ ਸ਼ਰਮ ਵਾਲੀ ਗੱਲ ਨਾ ਕੋਈ ਕਰੇ ਹੋਈ ਜੇ ਤੂੰ ਕਹਿ ਰਹੀ ਐ ਨਹੀਂ ਪੀ ਇਹਨਾਂ ਨੂੰ ਫਾਂਸੀ ਦਿਓ ਇਹਨਾਂ ਨੂੰ ਫਾਂਸੀ ਦਿਓ ਫਾਂਸੀ ਕਿਦਾਂ ਦੇ ਦਈਂ ਅਗਰ ਫਾਂਸੀ ਕਿਹੜੇ ਹਸਾਬ ਨਾਲ ਦੇ ਦੇ ਕਿਉਂਕਿ ਤੇਰੇ ਨਾਲ ਕੋਈ ਗੁਨਾਹ ਹੋਇਆ ਨਹੀਂ ਤੂੰ ਕਿ ਤੂੰ ਆਪ ਗੁਨਾਹ ਕਰਵਾਇਆ ਆ ਤੂੰ ਆਪ ਗੁਨਾਹ ਕਰਾਇਆ ਤੂੰ ਉੱਥੇ ਬੜੇਵੇਂ ਲੈਣ ਗਈ ਸੀ ਤੂੰ ਉੱਥੇ ਅੱਧੀ ਰਾਤ ਅਸੇ ਕਰੀ ਕੀ ਕਰਨ ਗਈ ਸੀ ਤੂੰ ਆਨੇ ਇਹ ਮੁੰਡੇ ਮੁੰਡੇ ਤੈਨੂੰ ਇਹਨਾਂ ਨੇ ਪਤਾ ਕਿ ਤੈਨੂੰ ਮੁੰਡੇ ਮੁੰਡੇ ਅੱਧੀ ਰਾਤ 12 ਵਜੇ ਮੁੰਡਾ ਮਿਲਣਾ ਉੱਥੇ ਤੈਨੂੰ ਮੁੰਡਾ ਤਾਂ ਦੇਣ ਵਾਅਦੇ ਉਹਨਾਂ ਨੇ ਕਰਿਆ ਆ ਤੇ ਤੂੰ ਲੈ ਆਉਂਦੀ ਫਿਰ ਮੁੰਡੇ ਹੁਣ ਤੂੰ ਕਈ ਗੱਲਾਂ ਕਰਦੀ ਫਿਰਦੀ ਆ ਮੈਂ ਤਾਂ ਵੀਡੀਓ ਪਾਈ ਆ ਵੀ ਇਹ ਸਾਰੇ ਸਿੰਘਾਂ ਨੂੰ ਇੱਕੇ ਰਸੇ ਇਹੋ ਜਿਹੇ ਲੋਕ ਬੁਲੇੜਦੇ ਨੇ ਤੇ ਸਾਰੇ ਸਿੰਘ ਮਾਰੇ ਨਹੀਂ ਹੁੰਦੇ ਤਾਂ ਸਾਰੇ ਸਿੰਘ ਚੰਗੇ ਰਹਿੰਦੇ ਬੰਦੇ ਬੰਦੇ ਦੀ ਆਪਣੀ ਆਪੋ ਆਪਣੀ ਕੈਟਾਗਰੀ ਹੁੰਦੀ ਆ ਆਪੋ ਆਪਣਾ ਕਰਤਾਰ ਹੁੰਦਾ ਆ ਤੇ ਇਹ ਵੀਡੀਓ ਮੇਰੀ ਸ਼ੇਅਰ ਕਰਕੇ ਪਹਚਾਓ ਜਿਹੜੇ ਇਹ ਪਖੰਡੀਆਂ ਦਮੀਆਂ ਦੇ ਲੋਕ ਪੈਰ ਚੱਟਦੇ ਫਿਰਦੇ ਆ ਨਾ ਇਹਨਾਂ ਦੇ ਤੋਂ ਲੋਕ ਹਟ ਜਾਣ ਜਿਹੜੀਆਂ ਵੀ ਬੀਬੀਆਂ ਜਾਣਗੀਆਂ ਉਹਨਾਂ ਨੂੰ 13 ਨੰਬਰ ਦਾ ਟੀਕਾ ਲਵਾ ਲਾਉਣਾ ਇਹੋ ਜਿਹੇ ਪਖੰਡੀਆਂ ਨੇ ਕਿਉਂਕਿ ਉਹਨਾਂ ਨੇ ਮੀਟ ਖਾਦਾ ਸ਼ਰਾਬ ਪੀਤੇ ਉਹਨਾਂ ਨੇ ਬੁਲਕਲੀਆਂ ਮਾਰਨੀਆਂ ਜਿ ਮ ਉਹਨਾਂ ਨੇ ਆਪਣੇ ਆਪਣੀ ਬੁਰੀ ਮਨਜੀਤਾਂ ਰੱਖਣੀ ਆ ਕਿ ਤੁਹਾਨੂੰ ਉਹ ਕੀ ਜਾਣਦੇ ਆ ਆ ਤੇ ਜਦੋਂ ਤੇਰੇ ਵਰਗੀਆਂ ਆਉਂਦੀਆਂ ਹੋਰ ਤੇ ਇਹੋ ਜਿਹੇ ਲੋਕ ਜਿਹੜੇ ਮਸਟੰਡੇ ਆ ਤੇ ਉਹ ਝੂਠਦਾ ਇਹ ਹੁੰਦੇ ਨੇ ਝੂਠੇ ਯਾਰ ਸੱਚੇ ਬਣ ਬਣ ਕੇ ਤੁਹਾਨੂੰ ਹੱਥ ਵੇਂਦੇ ਆ ਆਹਾਹਾ ਬੀਬੀ ਤੇਰੇ ਹੱਥ ਦੀ ਰੇਖਾ ਬੜੀ ਖਰਾਬ ਆ ਓਹੋ ਹੋ ਹੋ ਤੈਨੂੰ ਤਾਂ ਉਪਾਏ ਕਰਨਾ ਪੈਣਾ ਆ ਓਹੋ ਹੋ ਹੋ ਤੇਰਾ ਤਾਂ ਬੜਾ ਬੁਰਾ ਹਾਲ ਤੇ ਤੇ ਘਰ ਪੁੱਤਰ ਵਾਸਾ ਪੈਂਦੇ ਆ ਹੋਏ ਤੇਰੇ ਤੇ ਘਰ ਆ ਹੋ ਗਿਆ ਤੇਰੇ ਘਰ ਉਹ ਹੋ ਗਿਆ ਇਹ ਮੈਂ ਗਲਤ ਆ ਤੁਹਾਡੇ ਨਾਲ ਕੰਡਿਆ ਵੀ ਇਹਨਾਂ ਲੋਕਾਂ ਨੂੰ ਅਕਲ ਹੈ ਨਹੀਂਗੀ ਤੇ ਅਕਲ ਬਾਜੋਂ ਖੂ ਖਾਲੀ ਇਹ ਜਿਹੜੀ ਬੀਬੀ ਆ ਆਖੰਡੀ ਆ ਵੀ ਮੈਨੂੰ ਇਨਸਾਫ ਮਿਲਣਾ ਚਾਹਤਾ ਤੈਨੂੰ ਇਨਸਾਫ ਕਰ ਦਿੱਤਾ ਜਾਵੇ ਤੇਰੇ ਨਾਲ ਕਿਸੇ ਧੱਕਾ ਹੀ ਨਹੀਂ ਕੀਤਾ ਵੇ ਧੱਕਾ ਕਰਵਾਉਣ ਵਾਸਤੇ ਤਾਂ ਤੂੰ ਆਪ ਗਈ ਧੱਕਾ ਕਰਵਾਉਣ ਵਾਸਤੇ ਤੂੰ ਆਪ ਗਈ ਆ ਤੂੰ ਬੰਬੀ ਦੇ ਰਾਤ 12 ਵਜੇ ਮੁੰਡਾ ਲੁਪਦੀ ਫਿਰਦੀ ਆ ਹਾਦਥ ਹੋ ਗਈ ਤੇਰੇ ਵਾਲੀ ਮੁੰਡੇ ਕੋ ਡਾਕਟਰ ਦੇ ਕੋਲ ਇਲਾਜ ਕਰਾ ਕੋਈ ਆਪਣੀ ਟਿਊਬ ਚੈੱਕ ਕਰਾਜ ਕੋਈ ਬਲੌਕ ਆ ਤਾਂ ਖੋਲ ਦੇਣਗੇ ਡਾਕਟਰ ਟਿਊਬ ਤੇ ਤੈਨੂੰ ਆਪੇ ਮਹਾਰਾਜ ਕਿਰਪਾਵੇ ਡਾਕਟਰ ਦੀ ਕਿਰਪਾਵੇ ਮਹਾਰਾਜੀ ਕਿਰਪਾ ਨਾਲ ਸੰਤਾਨ ਪੈਦਾ ਹੋ ਜੂਗੀ ਤੇ ਜਦੋਂ ਉਹ ਉਹਨਾਂ ਨੇ ਉਹਨਾਂ ਨੇ ਤੇ ਤੈਨੂੰ ਪਖੰਡੀਆਂ ਵਾਲੇ ਤੇ ਫਿਰ ਹੁਣ ਮੁੰਡਾ ਦੇਣਾ ਦੇਣਾ ਹੈ ਉਹਨਾਂ ਨੇ ਆਪਣੇ ਹਿਸਾਬ ਨਾਲ ਮੁੰਡਾ ਦੇਣਾ ਹੀ ਹੁਣ ਤੈਨੂੰ ਤੇ ਜਦੋਂ ਤੈਨੂੰ ਆਪਣੇ ਹਿਸਾਬ ਨਾਲ ਨਾਲੋਂ ਮੁੰਡਾ ਦੇਣ ਲੱਗੇ ਤਾਂ ਮੁਰਗਿਆਂ ਨੂੰ ਚੀਕਾਂ ਮਾਰੀਆਂ ਵੀ ਮੈਂ ਨਹੀਂ ਇਹ ਗੱਲਬਾਤ ਤੇ ਮੁਰਗਿਆਂ ਦੀ ਆ ਮੈਂ ਇਹ ਮੈਨੂੰ ਇਹ ਖਵਾ ਪਿਆ ਕੇ ਬੇਹੋਸ਼ ਕਰ ਦਿੱਤਾ ਤਾਂ ਮੈਂ ਸੁੱਤੀ ਸੀ ਤੇ ਸੁੱਤੀ ਤੇ ਮੈਨੂੰ ਪਤਾ ਨਹੀਂ ਲੱਗਾ ਕਿ ਮੁਰਗਿਆਂ ਦੀ ਆਪੇ ਕਹੀ ਹੈ ਕਹੀ ਜਾਂਦੀ ਨਾਲ ਖੱਦ ਹੋ ਗਿਆ ਇਹ ਪਖੰਡੀਆਂ ਦੰਮੀਆਂ ਕੋ ਜਿਹੜੇ ਬੰਦੇ ਆਪਣੀਆਂ ਕੁੜੀਆਂ ਬੁੜੀਆਂ ਭੇਜਦੇ ਆ ਜਾਂ ਆਪਣੀਆਂ ਘਰਵਾਲੀਆਂ ਭੇਜ ਦਿੰਦੇ ਆ ਤੁਹਾਡੇ ਮਾਲ ਤੋਂ ਪੈਸੇ ਲਟਾਉਂਦੇ ਇਹਨਾਂ ਬੁੜੀਆਂ ਤੇ ਇਹੋ ਜਿਹੀਆਂ ਬੁੜੀਆਂ ਉੱਤੇ ਥੋੜੀ ਜਿਹੀ ਨਿਗਰਾਨੀ ਰੱਖੋ ਇਹੋ ਜਿਹੀਆਂ ਬੁੜੀਆਂ ਤੇ ਡੰਡਾ ਕੱਸੋ ਸੁੱਤੇ ਨਾ ਰਿਆ ਕਰੋ ਰੋਟੀਆਂ 8 9 ਖਾ ਕੇ ਤੇ ਭੁੱਖੀ ਚ ਸੌਂਨੇ ਤੇ ਸਵੇਰੇ ਉੜਨੇ ਆ ਰਾਤ ਨੂੰ ਕਈ ਕਈ ਤਰੀਕਿਆਂ ਦੀ ਇਹੋ ਜਿਹੇ ਕਾਰਨ ਕਰਦੀਆਂ ਫਿਰਦੀਆਂ ਜਿਹੜੀਆਂ ਇਹੋ ਜਿਹੀਆਂ ਗੁਰੂ ਗੁਰੂ ਨੂੰ ਨਹੀਂ ਮੰਨਦੀਆਂ ਬੁੜੀਆਂ ਨਾਸੰਤ ਲੋਕ ਨੇ ਮੁਰਕੇ ਜਦੋਂ ਆਪਣੀ ਇੱਛਾ ਲਟਾ ਆ ਕੇ ਆਉਂਦੀਆਂ ਫਿਰ ਰੌਲਾ ਪਾਉਂਦੀਆਂ ਨੇ ਤੇ ਸੋਸ਼ਲ ਮੀਡੀਆ ਤੇ ਆਪਣੀ ਇੱਜ਼ਤ ਦਾ جناਜ਼ਾ ਪੁੱੜਦੀਆਂ ਨੇ ਕਿ ਆਹ ਗੱਲ ਸਾਡੇ ਨਾਲ ਹੋਈ ਆ ਤੇ ਆਹ ਬਾਤ ਸਾਡੇ ਨਾਲ ਹੋਈ ਆ ਤੇ ਥੋੜੀ ਬੜੀ ਸ਼ਰਮ ਆਪ ਕਰਿਆ ਕਰੋ ਇਹ ਬੀਬੀਆਂ ਮੇਰੀ ਵੀਡੀਓ ਨਾ ਵੇਖੋ ਕਿਉਂਕਿ ਤੁਹਾਨੂੰ ਬਸਾ ਲੱਗਣਾ ਕਿਉਂਕਿ ਮੈਂ ਗੱਲਾਂ ਹਮੇਸ਼ਾ ਸੱਚੀਆਂ ਕਰਦਾ ਸੱਚ ਸਭਨਾ ਕਾ ਖਸਮ ਆ ਜੇ ਸਬਕ ਸੇ ਸੋ ਜਾਣ ਪਾਵੇ ਸੱਚ ਸਭਨਾ ਸਾਰਿਆਂ ਦਾ ਖਸਮ ਆ ਸੱਚ ਤੇ ਸੱਚ ਬੋਲਣਾ ਬੜਾ ਔਖਾ ਸੱਚ ਇੱਕ ਕਾਚੇ ਆ ਤੇ ਇਹ ਜਿਹੜਾ ਗੁਰੂ ਤੇ ਇਹ ਜਿਹੜੇ ਡਾਕਟਰ ਨੇ ਇਹੋ ਸੰਤਾਨ ਆਪਣਾ ਪੈਦਾ ਕਰਵਾ ਸਕਦੇ ਇਨਸਾਨੋ ਜੇ ਨਾ ਹੁੰਦੀ ਹੋਵੇ ਕਿਉਂਕਿ ਸਾਇੰਸ ਦਾ ਜੋਗ ਸਾਇੰਸ ਸਾਰਾ ਕੁਝ ਉਪਲਬਧ ਹੈਗਾ ਆ ਤੇ ਡਾਕਟਰ ਦੇ ਉਤੇ ਤੇ ਸਾਇੰਸ ਉਤੇ ਤੇ ਗੁਰੂ ਉਤੇ ਵਿਸ਼ਵਾਸ ਰੱਖੋ ਇਹੋ ਜੇ ਪਖੰਡੀਆਂ ਦੰਮੀਆਂ ਉਤੇ ਵਿਸ਼ਵਾਸ ਨਾ ਰੱਖੋ ਨਹੀਂ ਤੇ ਉਹਨਾਂ ਪਖੰਡੀਆਂ ਦੰਮੀਆਂ ਨੇ ਇਸ ਦੇ 12 ਨੰਬਰ ਦਾ ਟੀਕਾ 12 ਨੰਬਰ ਦਾ ਪਾਣਾ 13 ਨੰਬਰ ਦੇ ਪਾਣੇ ਨਾਲ ਨਾ ਲਾਈ ਦੇਣਾ ਟੀਕਾ ਤੈਨੂੰ ਅਬਰ ਲਾਰ ਦਿੱਤਾ ਹੀ ਹੋਣਾ ਤੈਨੂੰ ਟੀਕਾ ਕੋਈ ਨਾ ਕੋਈ ਉਹਨਾਂ ਨੇ ਗੰਨ ਮਾੜੀ ਆ ਇਸ ਕਰਕੇ ਆਪਣੀ ਇੱਜ਼ਤ ਨਾ ਲਟਾਓ ਜਿਹੜੇ ਜਿਹੜੀ ਜਨਾਨੀਆਂ ਆਪਣੀ ਇੱਜ਼ਤ ਲਟਾਈ ਆ ਤਾਂ ਫਿਰ ਉਹ ਕਾਹਦਾ ਇਨਸਾਫ ਕੋ ਲੱਗਦੀ ਫਿਰਦੀ ਕਾਹਦਾ ਇਨਸਾਫ ਮੁਰਗੇ ਜੱਜ ਬਣਦੀਆਂ ਬਹਿ ਬਹਿ ਕੇ ਸੀਟਾਂ ਤੇ ਇਹਨੂੰ ਫਾਸੀ ਹੋਣੀ ਚਾਹੀਦੀ ਫਾਸੀ ਕੋਣੀ ਚਾਹੀਦੀ ਇਹਨੂੰ ਫਾਸੀ ਨਹੀਂ ਐਵੇਂ ਨਹੀਂ ਫਾਸੀ ਹੁੰਦੀ ਕੋਈ ਦੇਸ਼ ਦੇ ਵਿੱਚ ਕੋਈ ਕ੍ਰਾਇਮ ਕੀਤਾ ਵੀ ਫਾਸੀ ਹੋਵੇ ਨਾ ਫਾਸੀ ਕਰੀ ਤੂੰ ਤੇ ਆਪ ਆਪਣਾ ਸਾਰਾ ਕੁਝ ਦੇ ਕੇ ਆਈਆਂ ਮਾਲ ਧਨ ਨਾ ਇਹ ਤੂੰ ਆਪਣਾ ਮਾਲ ਦੇ ਆਈਆਂ ਨਾਲੇ ਆਪਣਾ ਧਨ ਵੀ ਦੇ ਆਈਆਂ ਤੇ ਨਾਲੇ ਆਪਣਾ ਮਨ ਵੀ ਦੇ ਆਈਆਂ ਸਾਰਾ ਕੁਝ ਤੇ ਆਈ ਤੂੰ ਗੁਰੂ ਨੂੰ ਤਾਂ ਤੁਸੀਂ ਕੋਈ ਸੌਂਪਣਾ ਨਹੀਂਗਾ ਤੁਮੜ ਕੇ ਰੌਲਾ ਪਾਉਣੀ ਹੈ ਤੁਹਾਡੇ ਅਰਗੀਆਂ ਸੋਸ਼ਲ ਮੀਡੀਆ ਤੇ ਇਹ ਵੀਡੀਓ ਮੈਂ ਤਾ ਪਾਈ ਆ ਕਿ ਇਹਨੇ ਸਾਰਿਆਂ ਨੂੰ ਕਹਿ ਦਿੱਤਾ ਹੈ ਕਿ ਮਾੜਾ ਸਾਰੇ ਚੋਲੇ ਵਾਲੇ ਮਾਰੇ ਆ ਤਾਂ ਬੀਬਾ ਸਾਰੇ ਮਾਰੇ ਨਹੀਂ ਹੁੰਦੇ ਇਹ ਤੇਰੀ ਅੱਖ ਚ ਫਰਕ ਆ ਤੇਰੀ ਅੱਖ ਚ ਫਰਕ ਜਰਾ ਘੇ ਧਿਆਨ ਨਾਲ ਵੇਖ ਇਹ ਸਾਰੇ ਮਾਰੇ ਨਹੀਂ ਹੁੰਦੇ ਜਰਾ ਘੇ ਧਿਆਨ ਨਾਲ ਸੋਚ ਕੇ ਵੇਖ ਕਿਦਾਂ ਹੁੰਦੇ ਤੇ ਕਿਦਾਂ ਦੇ ਨਹੀਂ ਲੋਕ ਸਾਰਿਆਂ ਨੂੰ ਇੱਕੇ ਰਸੇ ਨਾਲ ਲਗਾ ਦਿਆ ਕਰੋ ਥੋੜੀ ਬੜੀ ਸ਼ਰਮ ਕਰਿਆ ਕਰੋ ਆ ਇਦਾਂ ਨਾ ਕਰਿਆ ਕਰੋ ਕਿ ਸਾਰੇ ਜਾਣੇ ਖਰੇ ਮਾਰੇ ਹੀ ਆ ਤੇ ਆਪਣਾ ਤੁਸੀਂ ਆਪਣੇ ਨਹੀਂ ਤੁਸੀਂ ਪਿੜੀ ਥਲੇ ਸੋਟਾ ਮਾਰਨਾ ਆਪ ਤੁਸੀਂ ਵੇਖੋ ਕੀ ਕਰਤੂਤਾ ਕਰਦੀਆਂ ਫਿਰਦੀਆਂ ਆ ਸ਼ਰਮ ਕਰੋ ਥੋੜੀ ਬਾਲੀ ਕਿਸੇ ਵੀ ਪਖੰਡੀ ਦੰਮੀ ਦੇ ਕੋਲੋਂ ਕਿਸੇ ਨੂੰ ਪੁੱਤਰ ਦੀ ਦਾਤ ਨਹੀਂ ਮੈਣੀ ਉਸ ਤੋਂ ਸਿਰਫ ਲੱਟਾਂ ਹੀ ਮੈਣਨੀਆਂ ਖਾਣ ਨੂੰ ਤਾਂ ਜਾਂ ਫਿਰ ਬੇਇੱਜ਼ਤੀ ਤੇ ਜਾਂ ਫਿਰ ਇੱਟਾਂ ਲੁੱਟਣੀਆਂ ਉਹਨਾਂ ਨੇ ਤੇ ਆਪਣੀ ਆਪਣੇ ਹੱਥ ਹੁੰਦੇ ਯਾਰ ਬਚਾ ਕੇ ਰੱਖੋ ਤੇ ਮੇਰੇ ਵੀਰ ਮੈਨੂੰ ਪ੍ਰੇਮ ਕਰਨ ਵਾਲੇ ਇਹ ਜਿਹੜੇ ਜਿਹੜੇ ਵੀਰ ਸਹਮਤ ਮੇਰੀਆਂ ਗੱਲਾਂ ਨਾਲ ਸੱਚੇ ਸੁੱਚੇ ਮੇਰੇ ਵੀਰ ਭਰਾ ਪ੍ਰਕਾਟ ਉਹ ਮੇਰੀ ਵੀਡੀਓ ਨੂੰ ਫੁੱਲ ਸ਼ੇਅਰ ਕਰਿਓ ਠੀਕ ਆ ਭਰਾਓ ਫਿਰ ਫਿਰਦੇ ਆ ਫਿਰ ਹਾਜ਼ਰ ਹੁੰਨੇ ਆ ਕੀ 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 ਕਰੀਏ ਉਹ ਜੀ ਗੱਲਾਂ ਦੇਤੇ ਠੀਕ ਆ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਪਾਂ ਇਸ ਵਿਸ਼ੇ ਵਿੱਚ ਗੱਲ ਕਰਨੀ ਆ ਤੇ ਗੱਲ ਹਾਸੋਹਿਣੀ ਵਾਲੀ ਆ ਤੇ ਨਾਲੇ ਹਾਸਾ ਵੀ ਆ ਰਿਹਾ ਵੀ ਹੁਣ ਕੀ ਕੀਤਾ ਜਾਵੇ ਗੱਲ ਆਪਾਂ ਇਹ ਕਰਨੀ ਆ ਕਿ ਅੱਜ ਕੱਲ ਦੇ ਲੋਕ ਜਿਹੜੇ ਨੇ ਬਹੁਤ ਸਾਰੇ ਲੋਕ ਪਖੰਡੀ ਇਹ ਪੰਜਾਬ ਦੇ ਵਿੱਚ ਮਰਦਲ ਪਾਏ ਜਾ ਰਹੇ ਨੇ ਬੜੇ ਥਾ ਥਾ ਤੇ ਪਖੰਡੀ ਲੋਕ ਨੇ ਤੇ ਉਤੋਂ ਵੱਧ ਦੋਸ਼ੀ ਜਿਹੜੇ ਆ ਲੋਕ ਨੇ ਨਾਲੇ ਆਪਣਾ ਮਾਲ ਕੰਨ ਲਟਾਉਂਦੇ ਨੇ ਤੇ ਨਾਲੇ ਉਹਨਾਂ ਨੂੰ ਪੈਸੇ ਦਿੰਦੇ ਆ ਤੇ ਨਾਲੇ ਉਹਨਾਂ ਦੇ ਨਾਲ ਜਦੋਂ ਫੇ ਕੋਈ ਕਰਮ ਮਾੜੀ ਚੰਗੀ ਹਰਕਤ ਹੁੰਦੀ ਆ ਤੇ ਫੇ ਸੋਸ਼ਲ ਮੀਡੀਆ ਤੇ ਪਿੱਟਦੇ ਨੇ ਬੜਾ ਜ਼ੋਰ-ਜ਼ੋਰ ਨਾਲ ਪਿੱਟਦੇ ਨੇ ਹੁਣ ਇਹ ਜਿਹੜੀ ਬੀਬੀ ਆ ਤੇ ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ ਆ ਇਹੋ ਜਿਹੇ ਲੋਕਾਂ ਨੂੰ ਜਿਹੜੇ ਪਖੰਡੀਆਂ ਦੇ ਜਾ ਜਾ ਕੇ ਕੋਲ ਕੱਸ਼ਾਂ ਦੇ ਵਿੱਚ ਵੜਦੇ ਨੇ ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ ਆ ਵੀ ਥੋੜੀ ਬੜੀ ਸ਼ਰਮ ਕਰੋ ਆਪਣੇ ਸੱਚੇ ਸੁੱਚੇ ਪਰਮੇਸ਼ਰ ਨੂੰ ਆਪਣੇ ਸੱਚੇ ਸੁੱਚੇ ਗੁਰੂ ਨੂੰ ਛੱਡ ਕੇ ਤੁਸੀਂ ਪਖੰਡੀਆਂ ਦੇ ਪੈਰਾਂ ਦੇ ਵਿੱਚ ਡਿੱਗਦੇ ਹੋ ਪਖੰਡੀਆਂ ਦੇ ਜਾ ਕੇ ਪੈਰ ਚੱਟਦੇ ਹੋ ਥੋੜੀ ਬੜੀ ਸ਼ਰਮ ਕਰੋ ਡੁੱਬ ਕੇ ਮਰੋ ਤੁਹਾਨੂੰ ਇਹੋ ਜਿਹਾ ਕੰਮ ਕਰਨ ਵਾਸਤੇ ਕੌਣ ਤੇ ਈ ਦਾਇਆ ਜਦੋਂ ਤੁਹਾਨੂੰ ਕੋਈ ਪਰਮੇਸ਼ਰ ਦੇ ਵੱਲੋਂ ਧੀ ਪੁੱਤ ਨਹੀਂ ਨਾ ਹੁੰਦਾ ਤਾਂ ਤੁਸੀਂ ਬੜੇ ਥਾਵਾ ਥਾਵਾ ਤੇ ਜਾ ਕੇ ਪਖੰਡੀਆਂ ਨੂੰ ਕੋਈ ਹੱਥ ਵਿਖਾਉਣੇ ਹੋ ਕਦੀ ਪਖੰਡੀਆਂ ਦੇ ਕੋਲ ਜਾ ਕੇ ਆਪਣਾ ਪੈਸਾ ਦਿੰਨੇ ਹੋ ਮਾਲ ਧਨ ਦਿੰਨੇ ਹੋ ਕਈ ਮੈਂ ਜਨਾਨੀਆਂ ਵੇਖੀਆਂ ਆਪਣੇ ਬੰਦਿਆਂ ਦੀ ਕਮਾਈ ਜਿਹੜੀ ਆ ਲਟਾਈ ਜਾ ਰਹੀਆਂ ਆ ਬੰਦੇ ਵਿਚਾਰੇ ਕੰਮਕਾਰਾਂ ਤੇ ਜਾਂਦੇ ਆ ਤੇ ਜਿਹੜੀਆਂ ਬੇਬੀਆਂ ਨਾ ਕੁਝ ਉਹ ਪਖੰਡੀਆਂ ਦੇ ਕੋਲ ਜਾ ਕੇ ਚੌਂਕੀਆਂ ਭਰਦੀਆਂ ਨੇ ਤੇ ਉੱਥੇ ਜਾ ਕੇ ਕਹਿੰਦੇ ਆਗੇ ਕਹਿੰਦੀਆਂ ਜਾ ਕੇ ਪਖੰਡੀਆਂ ਨੂੰ ਬਾਬਾ ਜੀ ਮੈਨੂੰ ਪੁੱਤਰ ਦੀ ਦਾਤ ਚਾਹੀਦੀ ਆ ਮੈਨੂੰ ਪੁੱਤਰ ਚਾਹੀਦਾ ਆ ਪਹਿਲੀ ਗੱਲ ਮੈਂ ਇਹ ਕਹਿਣਾ ਚਾਹੁੰਦਾ ਵੀ ਗੁਰੂ ਨਾਨਕ ਦੇ ਘਰ ਦੇ ਵਿੱਚ ਸਾਰਾ ਕੁਝ ਆ ਤੇ ਗੁਰੂ ਨਾਨਕ ਦੇ ਘਰ ਤੋਂ ਵਿੱਚ ਉਹਨੇ ਤੁਹਾਨੂੰ ਕੁਝ ਮਿਲਿਆ ਤੇ ਹੋਰ ਤੁਹਾਨੂੰ ਕਿਤੇ ਹੋ ਨਹੀਂ ਮਿਲਣਾ ਤੇ ਜੇ ਤੁਹਾਨੂੰ ਕੋਈ ਧੀ ਪੁੱਤ ਨਹੀਂ ਹੈਗਾ ਪ੍ਰਾਪਤ ਨਾ ਕੋਈ ਧੀ ਹੈਗੀ ਹੈ ਨਾ ਕਿਸੇ ਦਾ ਪੁੱਤ ਹੈਗਾ ਆ ਮੈਂ ਉਸ ਨੂੰ ਕਹਿਣਾ ਚਾਹੁੰਦਾ ਆ ਕਿ ਆਪਣਾ ਡਾਕਟਰੀ ਇਲਾਜ ਕਰਵਾਓ ਕਿਉਂਕਿ ਅੱਜ ਕੱਲ ਸਾਇੰਸ ਦਾ ਜੋ ਗਿਆ ਡਾਕਟਰੀ ਇਲਾਜ ਬਹੁਤ ਸਾਰਾ ਵਧੀਆ ਹੋ ਜਾਂਦਾ ਆ ਥੋੜੇ ਬਲੇ ਪੈਸਿਆਂ ਦੇ ਵਿੱਚ ਹੀ ਹੋ ਜਾਂਦਾ ਉਹਨੇ ਪੈਸੇ ਤੁਸੀਂ ਡਾਕਟਰ ਨੂੰ ਦੇਣ ਜਿੰਨੇ ਪਖੰਡੀਆਂ ਨੂੰ ਦੇਣੇ ਆ ਤੇ ਹੁਣ ਮੈਂ ਇਹ ਗੱਲ ਕਰਦਾ ਹਾਂ ਸਿਹਰੀ ਗੱਲ ਵੀ ਇਹੋ ਹੈਗੀ ਆ ਕਿ ਹੁਣ ਬੰਦਾ ਕੀ ਗੱਲ ਕਰੇ ਇਸ ਬੀਬੀ ਨੇ ਕਹਿ ਦਿੱਤਾ ਵੀ ਜਿੰਨੇ ਵੀ ਇਹ ਬਾਣੇ ਪਾਇਆ ਸਾਰੇ ਇਦਾਂ ਦੇ ਲੋਕ ਆ ਮੈਂ ਇਸ ਬੀਬੀ ਨੂੰ ਕਹਿਣਾ ਚਾਹੁੰਦਾ ਵੀ ਸਾਰੇ ਬੰਦਿਆਂ ਨੂੰ ਇੱਕੇ ਤੱਕੜੀ ਜਣੀ ਤੋਲ ਦੇ ਜਾਂਦਾ ਬਾਣੇ